ਫਗਵਾੜਾ ਨਜ਼ਦੀਕ ਪਿੰਡ ਨਰੂੜ ਵਿਖੇ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਡਾਕਟਰ BR Ambedkar park ਵਿਖੇ ਵਾਤਾਵਰਨ ਨੂੰ ਹਰਿਆ ਭਰਿਆ ਰੱਖਣ ਦੇ ਮਕਸਦ ਨਾਲ ਬੂਟੇ ਲਗਾਉਣ ਦੀ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਾਬਕਾ ਪ੍ਰਿੰਸੀਪਲ ਕੇਵਲ ਸਿੰਘ ਨੇ ਦੱਸਿਆ ਕਿ ਹੁਣ ਤੱਕ ਉਹਨਾਂ ਵੱਲੋਂ 2500 ਦੇ ਕਰੀਬ ਬੂਟੇ ਲਗਾਏ ਜਾ ਚੁੱਕੇ ਨੇ। ਉਹਨਾਂ ਦੱਸਿਆ ਕਿ ਹੁਣ ਵੀ ਅੰਬੇਡਕਰ ਪਾਰਕ ਵਿਖੇ 27 ਦੇ ਕਰੀਬ ਫਲਦਾਰ, ਛਾਂਦਾਰ ਅਤੇ ਨਿੰਮ ਦੇ ਬੂਟੇ ਲਗਾਏ ਗਏ ਹਨ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਵੀ ਵੱਧ ਤੋਂ ਵੱਧ ਬੂਟੇ ਲਗਾਉਣ ਅਤੇ ਉਹਨਾਂ ਦੀ ਚੰਗੀ ਤਰ੍ਹਾਂ ਨਾਲ ਦੇਖਭਾਲ ਕਰਨ। ਉਹਨਾਂ ਜਿੱਥੇ ਪਿੰਡ ਦੀ ਪੰਚਾਇਤ ਦਾ ਦਿੱਤੇ ਸਹਿਯੋਗ ਲਈ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਕਿਹਾ ਕਿ ਅੰਬੇਡਕਰ ਪਾਰਕ ਨੂੰ ਸੁੰਦਰ ਬਣਾਉਣ ਲਈ ਜਿੱਥੇ ਚਾਰ ਦੀਵਾਰੀ ਕੀਤੀ ਗਈ ਹੈ, ਉੱਥੇ ਹੀ ਹੁਣ ਪਾਰਕ ਵਿੱਚ ਇੰਟਰਲੋਕ ਟਾਈਲਾਂ ਦਾ ਟਰੈਕ ਬਣਾਇਆ ਜਾਵੇਗਾ ਤਾਂ ਜੋ ਬੱਚੇ ਅਤੇ ਬਜ਼ੁਰਗ ਪਾਰਕ ਵਿੱਚ ਆ ਕੇ ਸੈਰ ਕਰ ਸਕਣ। ਇਸ ਦੌਰਾਨ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਮੌਜੂਦ ਸਨ। ਪਿੰਡ ਨਰੂੜ ਤੋਂ ਨਵਰੰਗ ਚੈਨਲ ਲਈ ਅਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਨਰੂੜ ਪਿੰਡ ਦੇ ਵਿੱਚ ਇਹ ਸਾਡੀ ਇੱਕ ਪਾਰਕ ਹੈ ਜਿਹੜੀ ਅਸੀਂ ਡਿਵੈਲਪ ਕਰ ਰਹੇ ਹਾਂ ਤੇ ਇਹਦੇ ਵਿੱਚ ਅਸੀਂ 27 ਬੂਟੇ ਅੱਜ ਲਾਏ ਆ ਜੀ, ਜਿਨ੍ਹਾਂ ਦੇ ਵਿੱਚ ਮਤਲਬ ਵੱਖਰੇ ਵੱਖਰੇ ਬੂਟੇ ਨੇ, ਜਿਸ ਤਰ੍ਹਾਂ ਕੇਸ਼ੀਆ ਹੈ, ਫਿਰ ਪਾਮ ਟਰੀ ਹੈ, ਕਲੀਆਂ ਹੈ।
ਜੀ। ਜੀ।
ਇਹ ਸਾਰੇ ਮਤਲਬ ਜਿਹੜੇ ਖੂਬਸੂਰਤੀ, ਖੁਸ਼ਬੂ ਤੇ ਦੇਖਣ ਨੂੰ ਸਾਰਾ ਕੁਝ ਜਿਹੜਾ ਹੈ, ਸਾਨੂੰ ਵਾਤਾਵਰਨ ਨੂੰ ਸਾਫ਼ ਰੱਖਣ ਲਈ ਜਿਹੜਾ ਹੈ ਇਹ ਸਾਰਾ ਕੁਝ ਅਸੀਂ ਕਰ ਰਹੇ ਹਾਂ।
ਸਰ, ਹੁਣ ਤੱਕ ਟੋਟਲ ਕਿੰਨੇ ਬੂਟੇ ਲਗਾ ਚੁੱਕੇ ਹੋ ਜੀ?
ਟੋਟਲ ਹੁਣ ਤੱਕ ਘੱਟੋ ਘੱਟ ਮੈਂ 2500 ਬੂਟਾ ਲਾਇਆ ਹੋਣਾ ਜੀ।
ਠੀਕ ਹੈ।
ਹਾਂਜੀ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਵਾਤਾਵਰਨ ਦੇ ਸੰਬੰਧ ਵਿੱਚ?
ਮੈਂ ਤਾਂ ਲੋਕਾਂ ਨੂੰ ਇਹੀ ਅਪੀਲ ਕਰੂੰਗਾ ਕਿ ਰੁੱਖ ਲਾਓ। ਰੁੱਖ ਜਿਹੜੇ ਨੇ ਇਹ ਸਾਡੇ ਸੱਚੇ ਸਾਥੀ ਨੇ, ਇਹਨਾਂ ਤੇ ਸਾਡੀ ਜ਼ਿੰਦਗੀ ਨਿਰਭਰ ਕਰਦੀ ਹੈ ਤੇ ਸਾਡੀ ਜ਼ਿੰਦਗੀ ਜਿਹੜੀ ਹੈਗੀ ਹੈ ਉਹ ਇਹਨਾਂ ਬੂਟਿਆਂ ਲਈ ਹੈ।
ਠੀਕ।
ਤੇ ਜੇ ਅਸੀਂ ਇਹਨਾਂ ਨੂੰ ਬਚਾਵਾਂਗੇ ਤਾਂ ਫਿਰ ਅਸੀਂ ਨਾਲੇ ਫਲ ਖਾਵਾਂਗੇ, ਫੁੱਲ ਜਿਹੜੇ ਹੈ ਤੇ ਆਕਸੀਜਨ ਇਹਨਾਂ ਤੋਂ ਲੈ ਕੇ ਜ਼ਿੰਦਗੀ ਦਾ ਆਨੰਦ ਮਾਣਾਂਗੇ, ਵਾਤਾਵਰਨ ਨੂੰ ਸਾਫ਼ ਰੱਖਾਂਗੇ ਜੀ।
ਮੈਂ ਭਾਜੀ ਹੋਣਾ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਇਹਨੇ ਸਾਨੂੰ ਅੱਜ ਇਹ ਬੂਟੇ ਦਿੱਤੇ ਆ ਅਤੇ ਅਸੀਂ ਇਹ ਪਾਰਕ ਹਜੇ ਨਵੀਂ ਬਣਾਈ ਆ, ਇਹਦੀ ਚਾਰ ਦੀਵਾਰੀ ਕੀਤੀ ਆ।
ਜੀ।
ਇੰਟਰਲੋਕ ਜੇ ਅਸੀਂ ਲਾਉਣੇ ਆ, ਅਸੀਂ ਇਹਦੇ ਵਿੱਚ ਘਾਹ ਵੀ ਲਾਵਾਂਗੇ, ਇਹਨੂੰ ਅਗਾਂਹ ਤੇ ਅਗਾਂਹ ਵਧੀਆ ਬਣਾਵਾਂਗੇ।
ਤਾਂ ਇਹਦੇ ਬਾਰੇ ਸਰਪੰਚ ਸਾਹਿਬ, ਤੁਹਾਡੇ ਕੋਲ ਕੋਈ ਗ੍ਰਾਂਟ ਹੈਗੀ ਆ ਜਾਂ ਕੋਈ ਗ੍ਰਾਂਟ ਦੀ ਮੰਗ ਕਰ ਰਹੇ ਹੋ ਤੁਸੀਂ?
ਇਹਦੇ ਵਿੱਚ ਪਹਿਲਾਂ ਗ੍ਰਾਂਟ ਆਈ ਸੀ, ਅਸੀਂ ਚਾਰ ਦੀਵਾਰੀ ਕੀਤੀ ਆ।
ਠੀਕ ਹੈ ਜੀ।
ਹੁਣ ਅਸੀਂ ਦੁਬਾਰਾ ਮੰਗ ਕਰਦੇ ਹਾਂ ਵੀ ਗ੍ਰਾਂਟ ਆਵੇ ਤਾਂ ਅਸੀਂ ਇਹਨੂੰ ਇਸ ਪਾਰਕ ਦਾ ਹੋਰ ਵਿਕਾਸ ਕਰ ਸਕੀਏ।
ਠੀਕ। ਤੇ ਹੋਰ ਕੋਈ ਤੁਹਾਡਾ ਪਿੰਡ ਦੇ ਵਿੱਚ ਕੋਈ ਇਦਾਂ ਦਾ ਕੰਮ ਰਹਿੰਦਾ ਹੋਵੇ ਜਿਹਨੂੰ ਤੁਸੀਂ ਪਹਿਲ ਦੇਣਾ ਚਾਹੁੰਦੇ ਹੋ?
ਮੰਗ ਕਰਦੇ ਹਾਂ, ਅਸੀਂ ਗੰਦੇ ਪਾਣੀ ਦੀ ਨਿਕਾਸੀ ਲਈ ਪਾਈਪਲਾਈਨ ਪਾਉਣਾ ਚਾਹੁੰਦੇ ਹਾਂ ਤਾਂ ਜੋ ਮੀਂਹ ਦਾ ਪਾਣੀ ਜਿਹੜਾ ਆ ਉੱਥੇ ਇਕੱਠਾ ਹੋ ਜਾਂਦਾ, ਅੱਗੇ ਜਾ ਸਕੇ ਅਤੇ ਬਿਮਾਰੀਆਂ ਤੋਂ ਬਚਿਆ ਜਾ ਸਕੇ।
ਜੀ।
ਪਾਣੀ ਇਕੱਠਾ ਹੋ ਕੇ ਮੱਛਰ ਹੋਰ ਵਗੈਰਾ ਜਾਨਵਰ ਪੈਦਾ ਹੁੰਦੇ ਆ।
ਜੀ।